ਜੀ। ਅ, ਸਾਨੂੰ ਸੁਣਨ ਦੇ ਬਹੁਤ ਸਾਰੇ ਜ਼ਰੀਏ ਨੇ। ਤੇਰਾਂ ਸੌ ਪੰਜਾਹ A M ਤੇ ਬਿਲਕੁਲ ਲਾਈਵ ਸੁਣ ਰਹੇ ਹੋ ਤੁਸੀਂ ਔਰ ਉਹਦੇ ਨਾਲ ਨਾਲ YouTube ਦੇ ਉੱਤੇ Ontario Punjabi News, ਉੱਥੇ ਤੁਸੀਂ ਸਾਨੂੰ ਲਾਈਵ ਦੇਖ ਸਕਦੇ ਹੋ, ਸੁਣ ਸਕਦੇ ਹੋ ਔਰ ਅਸੀਸ ਰੇਡੀਓ ਦਾ ਫੇਸਬੁੱਕ ਪੇਜ ਹੈ A S E E S ਅਸੀਸ ਰੇਡੀਓ, ਤੇ ਤੁਸੀਂ ਕਿਸੇ ਵੀ ਖਬਰ ਤੋਂ ਵਾਂਝੇ ਨਹੀਂ ਰਹਿ ਸਕਦੇ। ਪਦਿਆਣਾ ਸਾਹਿਬ ਬੜੀ ਮਿਹਨਤ ਕਰਦੇ ਆ ਖਬਰਾਂ ਦੇ ਉੱਤੇ ਤੇ ਅ, ਕਈ ਵਾਰ ਹੁੰਦਾ ਪ੍ਰੋਗਰਾਮ ਫਿਨਿਸ਼ ਹੋ ਜਾਂਦਾ, ਫਿਰ ਵੀ ਖਬਰਾਂ ਸੁਣਨੀਆਂ ਹੁੰਦੀਆਂ ਨੇ, ਤਾਂ Ontario Punjabi News YouTube channel ਹੈ ਤੇ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਕੱਲੀ ਕੱਲੀ ਖਬਰ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਪੰਡ ਸਾਹਿਬ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ ਆਪਾਂ ਤੇ ਥੋੜੀ ਜਿਹੀ ਪਹਿਲਾਂ, ਸਭ ਤੋਂ ਪਹਿਲਾਂ ਇੰਟਰਨੈਸ਼ਨਲ ਨਿਊਜ਼ ਔਰ ਉਹ ਤੋਂ ਬਾਅਦ ਜਿਹੜੀਆਂ ਆਪਣੀਆਂ ਲੋਕਲ ਖਬਰਾਂ ਅ, ਪੂਰਾ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ, ਜੇ ਕੈਨੇਡਾ ਦੀਆਂ ਜ਼ਿਆਦਾ ਖਬਰਾਂ ਤੇ ਝਾਤ ਮਾਰੀਏ। ਸੋ ਇੰਟਰਨੈਸ਼ਨਲ ਨਿਊਜ਼ ਦੇ ਵਿੱਚ ਹਮਾਸ ਦੀ ਗੱਲਬਾਤ ਕਰੀਏ, ਸੋ ਉੱਥੇ ਕਿਸੇ ਵੱਡੇ ਲੀਡਰ ਦੇ ਕਤਲ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ।
ਰਵਿੰਦਰ ਜੀ, ਗੱਲ ਜੋ ਇਸਰਾਇਲ ਤੇ ਹਮਾਸ ਦਾ ਟਕਰਾਅ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਸੋ ਇਹਦੇ ਵਿੱਚ ਵੱਡੇ ਪੱਧਰ ਤੇ ਦੋਵਾਂ ਪਾਸਿਆਂ ਦੇ ਜਿਹੜੇ ਆਮ ਲੋਕ ਵੀ ਮਾਰੇ ਗਏ ਨੇ, ਤੇ ਦੋਵਾਂ ਪਾਸੇ ਦੇ ਜਿਹੜੇ ਆ ਇਹ ਜਿਹੜੇ ਫੌਜੀ ਨੇ ਜਾਂ ਦੋਵਾਂ ਪਾਸਿਆਂ ਜਿਹੜੇ ਲੜਾਕੇ ਨੇ, ਸੋ ਉਹਨਾਂ ਦੀਆਂ ਮੌਤਾਂ ਵੀ ਹੋਈਆਂ ਨੇ। ਤੇ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਅਸੀਂ ਦੇਖਿਆ ਵੀ ਚਾਈਨਾ ਦੇ ਵਿੱਚ ਜਿਸ ਢੰਗ ਦੇ ਨਾਲ ਜੋ ਚੌਦਾਂ ਜਥੇਬੰਦੀਆਂ ਸੀਗੀਆਂ ਜੋ ਇਸਰਾਇਲ ਦੇ ਖਿਲਾਫ ਲੜ ਰਹੀਆਂ ਸਨ, ਸੋ ਉਹਨਾਂ ਨੂੰ ਇਕਜੁੱਟ ਕਰਨ ਦੀ ਗੱਲਬਾਤ ਹੋਈ ਹੈ। ਤੇ ਉਸ ਤੋਂ ਬਾਅਦ ਇਹ ਜਿਸ ਢੰਗ ਨਾਲ ਹਿਜਬੁੱਲਾ ਵੱਲੋਂ ਜੋ ਉੱਥੇ ਹਮਲਾ ਕੀਤਾ ਗਿਆ ਇਜ਼ਰਾਈਲ ਦੇ ਜਿਹੜੇ ਕੰਟਰੋਲ ਵਾਲੇ ਸ਼ਹਿਰ 'ਚ, ਉੱਥੇ ਜਿਹੜੇ ਬੱਚਿਆਂ ਦੀਆਂ ਮੌਤਾਂ ਹੋਈਆਂ ਨੇ, ਤੇ ਉਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਕਰਦੇ ਹੋਏ ਇਜ਼ਰਾਈਲ ਵੱਲੋਂ ਜੋ ਹਮਾਸ ਦੇ ਵੱਡੇ ਲੀਡਰ ਨੇ, ਜਿਹੜੇ ਹਮਾਸ ਦੇ ਵੱਡੇ ਪੋਲੀਟੀਕਲ ਲੀਡਰ ਨੇ ਇਸਮਾਇਲ ਹਾਨੀਆ, ਸੋ ਇਹਨਾਂ ਦਾ ਕਤਲ ਕਰ ਦਿੱਤਾ ਗਿਆ। ਸੋ ਇਹਨਾਂ ਦਾ ਕਤਲ ਈਰਾਨ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ ਕਿ ਇਹ ਈਰਾਨ ਦੇ ਵਿੱਚ ਜੋ ਇਹਨਾਂ ਦਾ ਰਿਹਾਇਸ਼ ਸੀ ਤਹਿਰਾਨ ਦੇ ਵਿੱਚ, ਉੱਥੇ ਬੁੱਧਵਾਰ ਤੜਕੇ ਇੱਕ ਏਅਰ ਸਟ੍ਰਾਈਕ ਹੋਈ ਹੈ। ਸੋ ਏਅਰ ਸਟ੍ਰਾਈਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਿਹੜੀ ਆ ਮੌਤ ਹੋਈ ਹੈ, ਇਹਨਾਂ ਦੇ ਨਾਲ ਇਹਨਾਂ ਦੇ ਬਾਡੀਗਾਰਡ ਦੀ ਵੀ ਮੌਤ ਹੋਈ ਹੈ। ਸੋ ਇਹਨਾਂ ਵੱਲੋਂ ਪਹਿਲਾਂ ਜੋ ਈਰਾਨ ਦੇ ਨਵੇਂ ਪ੍ਰੈਜ਼ੀਡੈਂਟ ਦੀ ਜਿਹੜੀ ਆ ਸਹੁੰ ਚੁੱਕ ਸਮਾਗਮ ਹੋਇਆ ਸੀਗਾ, ਸੋ ਉਹਦੇ ਵਿੱਚ ਸ਼ਿਰਕਤ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਜਿਹੜੀ ਆ ਇਹਨਾਂ ਦੀ ਇਸ ਏਅਰ ਸਟ੍ਰਾਈਕ 'ਚ ਜਿਹੜੀ ਆ ਮੌਤ ਹੋਈ ਹੈ। ਸੋ ਇਹਦੇ ਵਿੱਚ ਜੇਕਰ ਈਰਾਨ ਦੀ ਗੱਲ ਕੀਤੀ ਜਾਵੇ, ਸੋ ਈਰਾਨ ਦੇ ਵਿੱਚ ਜਿਹੜੀ ਉਹਨਾਂ ਦੀ ਇਹ ਪੈਰਾਮਿਲਟਰੀ ਆ, ਰੈਵੋਲੂਸ਼ਨਰੀ ਗਾਰਡ, ਸੋ ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਆ ਕਿ ਤਹਿਰਾਨ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਗਿਆ ਆ। ਸੋ ਇਹ ਇੱਕ ਹਮਾਸ ਦੇ ਵੱਡੇ ਲੀਡਰ ਸੀਗੇ, ਜਲਾਵਤਨੀ ਦਾ ਜੀਵਨ ਉੱਥੇ ਈਰਾਨ ਦੇ ਵਿੱਚ ਜੀ ਰਹੇ ਸੀਗੇ ਤੇ ਉਮਰ ਇਹਨਾਂ ਦੀ ਬਾਹਠ ਸਾਲ ਸੀਗੀ, ਕਿਉਂਕਿ ਬਹੁਤ ਸਾਰੇ ਜੋ ਪੋਲੀਟੀਕਲ ਡਿਸੀਜਨ ਲੈਣੇ ਹੁੰਦੇ ਆ, ਕਿਉਂਕਿ ਇੱਕ ਤਾਂ ਹੁੰਦਾ ਵੀ ਜਿਹੜੇ ਉੱਥੇ ਜਾ ਕੇ ਲੜਾਈ ਲੜ ਰਹੇ ਆ, ਜਿਹੜੇ ਸਿੱਧੇ ਜਾ ਕੇ ਇਜ਼ਰਾਈਲ ਦੀ ਫੌਜਾਂ ਨਾਲ ਟੱਕਰ ਲੈ ਰਹੇ ਆ, ਦੂਜੇ ਪਾਸੇ ਉਹ ਲੋਕ ਵੀ ਹੁੰਦੇ ਨੇ ਜੋ ਪੋਲੀਟੀਕਲ ਡਿਸੀਜਨ ਲੈਂਦੇ ਨੇ ਦੁਨੀਆ ਭਰ ਦੇ ਵਿੱਚ, ਆਪਣੀ ਹਮਾਇਤ ਕਿਵੇਂ ਵਧਾਉਣੀ ਆ, ਕਿਵੇਂ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣੀ ਆ, ਇਸ ਤਰ੍ਹਾਂ ਦਾ ਕੰਮ ਕਰਦੇ ਨੇ।
ਜੀ।
ਸੋ ਇਹ ਜੋ ਇਹ ਇਸਮਾਇਲ ਹਾਨੀਆ ਸੀਗੇ, ਸੋ ਇਹ ਇੱਕ ਵੱਡੇ ਪੋਲੀਟੀਕਲ ਲੀਡਰ ਸੀਗੇ ਤੇ ਦੁਨੀਆ ਭਰ ਦੇ ਵਿੱਚ ਇਹ ਹਮਾਸ ਵਾਸਤੇ ਹਮਾਇਤ ਜਤਾਉਣ ਦਾ ਕੰਮ ਕਰਦੇ ਸੀ। ਸੋ ਇਹਨਾਂ ਦੇ ਕਤਲ ਤੋਂ ਬਾਅਦ ਭਾਵੇਂ ਕਿ ਪਹਿਲਾਂ ਇਜ਼ਰਾਈਲ ਵੱਲੋਂ ਇਹੋ ਜਿਹੀ ਪੋਸਟ ਪਾਈ ਗਈ ਜਿਹਦੇ ਵਿੱਚ ਕਿਹਾ ਗਿਆ ਵੀ ਇਹਨਾਂ ਨੂੰ ਖਤਮ ਕਰ ਦਿੱਤਾ ਗਿਆ, ਬਾਅਦ ਚ ਉਸ ਪੋਸਟ ਨੂੰ ਹਟਾ ਵੀ ਦਿੱਤਾ ਗਿਆ, ਪਰ ਹੁਣ ਜਦੋਂ ਕਿ ਪੁਸ਼ਟੀ ਜਿਹੜੀ ਆ ਉਹ ਈਰਾਨ ਵੱਲੋਂ ਹੋ ਗਈ ਹੈ ਕਿ ਇਹਨਾਂ ਦਾ ਕਤਲ ਉੱਥੇ ਹੋਇਆ ਆ, ਤੇ ਇਹਦੇ ਨਾਲ ਇਸ ਖਿੱਤੇ ਦੇ ਵਿੱਚ ਜਿਹੜਾ ਟਕਰਾਅ ਆ ਆਉਣ ਵਾਲੇ ਸਮੇਂ ਦੌਰਾਨ ਹੋਰ ਵੀ ਵੱਧ ਸਕਦਾ ਆ, ਕਿਉਂਕਿ ਇਹਦੇ ਜਵਾਬੀ ਕਾਰਵਾਈ ਦੇ ਵਿੱਚ ਹਮਾਸ ਵੀ ਕੁਛ ਨਾ ਕੁਛ ਜਿਹੜੇ ਕਦਮ ਆ ਆਉਣ ਵਾਲੇ ਦਿਨਾਂ ਦੌਰਾਨ ਚੁੱਕੂਗਾ। ਸੋ ਇਹਦੇ ਨਾਲ ਪਿੰਦਰ ਜੀ, ਜੇਕਰ ਗੱਲ ਕਰੀਏ ਯੂਕੇ ਦੀ, ਸੋ ਯੂਕੇ ਦੇ ਵਿੱਚ ਇੱਕ ਉਨੱਤੀ ਸਾਲਾਂ ਦੇ ਜੋ ਕਿ ਐਡਮਿੰਟਨ ਨਾਲ ਸੰਬੰਧਿਤ ਇੱਕ ਵਿਅਕਤੀ ਹੈ, ਉਨੱਤੀ ਸਾਲਾਂ ਦਾ ਖਾਲਿਦ ਹੁਸੈਨ, ਸੋ ਇਸ ਨੂੰ ਪਾਬੰਦੀਸ਼ੁਦਾ ਜਿਹੜੇ ਸੰਗਠਨ ਦਾ ਮੈਂਬਰ ਹੋਣ ਕਾਰਨ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਸ ਵਿੱਚ ਇੱਕ ਸਾਲ ਵਾਧੂ ਦਾ ਜਿਹੜਾ ਪ੍ਰੋਬੇਸ਼ਨ ਵੀ ਸ਼ਾਮਲ ਹੈ। ਸੋ ਇੱਕ ਕੈਨੇਡੀਅਨ ਜਿਹੜੇ ਨਾਲ ਐਡਮਿੰਟਨ ਦੇ ਨਾਲ ਸੰਬੰਧਿਤ ਨਾਗਰਿਕ ਉਨੱਤੀ ਸਾਲਾਂ ਦੇ ਖਾਲਿਦ ਹੁਸੈਨ ਨੂੰ ਯੂਕੇ ਦੇ ਵਿੱਚ ਅੱਤਵਾਦੀ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਉਹਦੇ ਵਿੱਚ ਸ਼ਾਮਲ ਹੋਣ ਕਰਕੇ ਪੰਜ ਸਾਲਾਂ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ। ਸੋ ਇਹਦੇ ਨਾਲ ਗੱਲ ਕਰੀਏ ਕਿ ਇੱਥੋਂ ਆਪਣੇ ਟੋਰਾਂਟੋ ਖੇਤਰ ਦੇ ਵਿੱਚੋਂ ਵੀ ਇਹ ਪੁਲਿਸ ਦੇ ਦੱਸਣ ਮੁਤਾਬਕ ਕਿ ਆਰਸੀਐਮਪੀ ਨੇ ਇਸ ਬਾਬਤ ਗੱਲ ਕੀਤੀ ਹੈ ਕਿ ਜੀਟੀਏ ਦੇ ਵਿੱਚੋਂ ਇਹ ਟੈਰਰਿਸਟ ਐਕਟੀਵਿਟੀ ਦੇ ਵਿੱਚ ਇਨਵੋਲਵ ਇੱਕ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਗਿਆ ਆ, ਤੇ ਉਹ ਕੌਣ ਨੇ, ਇਹਨਾਂ ਦਾ ਕੀ ਨਾਮ ਹੈ, ਇਸ ਬਾਰੇ ਜਿਹੜਾ ਆ ਜਲਦ ਹੀ ਆਰਸੀਐਮਪੀ ਵੱਲੋਂ ਖੁਲਾਸੇ ਕੀਤੇ ਜਾਣਗੇ। ਸੋ ਇੱਥੋਂ ਵੀ ਜੀਟੀਏ ਦੇ ਵਿੱਚੋਂ ਵੀ ਦੋ ਜਣੇ ਗ੍ਰਿਫਤਾਰ ਹੋਏ ਨੇ ਜਿਨ੍ਹਾਂ ਨੂੰ ਪਿਓ ਪੁੱਤ ਦੱਸਿਆ ਜਾ ਰਿਹਾ। ਸੋ ਇਹਨਾਂ ਦਾ ਸੰਬੰਧ ਜਿਹੜਾ ਆ ਅੱਤਵਾਦੀ ਜਿਹੜੀਆਂ ਗਤੀਵਿਧੀਆਂ ਉਹਨਾਂ ਦੇ ਵਿੱਚ ਆ। ਨਾਲ ਪਿੰਦਰ ਜੀ, ਯਾਰਕ ਰੀਜਨਲ ਪੁਲਿਸ ਦੀ ਵੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਵੀ ਕਿ ਜੀਟੀਏ ਦੇ ਨਾਲ ਜਿਹੜੀਆਂ ਸੰਬੰਧਿਤ ਜਿਹੜੇ ਲਾਗੇ ਲਾਗੇ ਦੀਆਂ ਵੱਖ-ਵੱਖ ਮਿਊਨਿਸਪੈਲਿਟੀਆਂ ਨੇ, ਜਿਹਦੇ ਵਿੱਚ ਥੌਰਨ ਹਿੱਲ ਵੀ ਆਉਂਦਾ, ਵੌਨ ਆਉਂਦਾ, ਮਾਰਖਮ ਆਉਂਦਾ ਆ ਤੇ ਕੁਛ ਹੋਰ ਟੋਰਾਂਟੋ ਦੇ ਨਾਲ ਲੱਗਦੇ ਇਲਾਕੇ ਆਉਂਦੇ ਨੇ। ਸੋ ਜਿੱਥੇ ਜਿਊਸ਼ ਕਮਿਊਨਿਟੀ ਜ਼ਿਆਦਾ ਹੈ, ਜਿੱਥੇ ਯਹੂਦੀ ਲੋਕ ਜ਼ਿਆਦਾ ਨੇ, ਸੋ ਉਹਨਾਂ ਦੇ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ ਆ। ਉੱਥੇ ਪੇਂਟ ਕਰਕੇ ਜਿਹੜੀਆਂ ਹੇਟ ਮੋਟੀਵੇਟਿਵ ਜਿਹੜੀਆਂ ਇਹ ਗ੍ਰੈਫਿਟੀਜ਼ ਬਣਾਈਆਂ ਗਈਆਂ ਨੇ, ਵੈਂਡਲਿਜ਼ਮ ਕੀਤਾ ਗਿਆ ਆ, ਤੋੜ ਭੰਨ ਹੋਈ ਆ। ਸੋ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਹੇਟ ਮੋਟੀਵੇਟਿਡ, ਉਹ ਜੀਟੀਏ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਯਹੂਦੀ ਕਾਰੋਬਾਰ ਹੈ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਤੇ ਇੱਥੇ ਸਾਰੀਆਂ ਇਹ ਗਤੀਵਿਧੀਆਂ ਕੀਤੀਆਂ ਗਈਆਂ ਨੇ। ਜੀ
ਜੀ ਜੀ ਪਦਰਾਣਾ ਸਾਹਿਬ, ਸੋ ਨਿੰਦਣਯੋਗ ਹੈ ਜੀ ਕਿਸੇ ਨੂੰ ਇੱਕ ਕਿਸੇ ਨੂੰ ਇੱਕ ਖਾਸ ਮੁਹਿੰਮ ਦੇ ਜ਼ਰੀਏ ਜਿਹੜਾ ਜੀ ਟਾਰਗੇਟ ਕਰਨਾ ਤੇ ਬਹੁਤ ਨਿੰਦਣਯੋਗ ਹੈ। ਸੋ ਅਸੀਂ ਵੀ ਨਿੰਦਿਆ ਕਰਦੇ ਹਾਂ ਇਸ ਚੀਜ਼ ਦੀ, ਕਿਉਂਕਿ ਪਹਿਲਾਂ ਵੀ ਜੇ ਧਾਰਮਿਕ ਸਥਾਨਾਂ ਦੀ ਗੱਲਬਾਤ ਕਰੀਏ ਉਹਦੇ ਵਿੱਚੋਂ ਨਿਕਲਿਆ ਕੁਛ ਹੈ ਨਹੀਂਗਾ, ਪਰ ਖਾਸ ਕਰਕੇ ਉਹਦੇ ਉੱਤੇ ਮੰਦਰਾਂ ਦੇ ਉੱਤੇ ਜਦੋਂ ਪੇਂਟ ਕਰ ਦਿੱਤਾ, ਲਿਖ ਦਿੱਤਾ ਗਿਆ ਤੇ ਟਾਰਗੇਟ ਜੇ ਸਾਰੇ ਸਿੱਖ ਭਾਈਚਾਰੇ ਨੂੰ ਕੀਤਾ ਗਿਆ ਜਾਂ ਉਹਦੇ ਵਿੱਚ ਕੋਈ ਖਾਲਿਸਤਾਨੀਆਂ ਦੀ ਗੱਲਬਾਤ ਕੀਤੀ ਗਈ, ਪਰ ਉਹਦੇ ਵਿੱਚੋਂ ਨਿਕਲਿਆ ਕੋਈ ਨਹੀਂ ਗਿਆ ਹੈਗਾ। ਔਰ ਇਦਾਂ ਹੀ ਹੁਣ ਇੱਕ ਹੇਟ ਮੋਟਿਵ ਪਲਾਨ ਸਾਹਿਬ ਚੱਲ ਰਿਹਾ ਹੈ ਅ, ਜਿਹੜੀ ਆ ਪਬਲਿਕ ਪਲੇਸਿਸ ਦੇ ਉੱਤੇ, ਉਹ ਜਾ ਕੇ ਅੱਗੇ ਜਾ ਕੇ ਤੁਹਾਡੇ ਨਾਲ ਖਬਰ ਆਪਾਂ ਸਾਂਝੀ ਕਰਾਂਗੇ ਜੀ। ਉਹ ਅ, ਇੱਕ ਹੋਰ ਇਹ ਜਿਹੜੀ ਹੈ ਜੀ ਇਦਾਂ ਦੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਤੇ ਜਰੂਰ ਪੰਜਾਬੀ ਭਾਈਚਾਰੇ ਨਾਲ ਰਿਲੇਟਡ ਅੱਗੇ ਜਾ ਕੇ ਸਾਂਝੀ ਕਰਾਂਗੇ। ਤੇ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਆਵਰ ਹੋਮ ਅਪਲਾਈਐਂਸਸ। ਸਾਡੇ ਕਹੇ ਤੇ ਇੱਕ ਵਾਰੀ ਕਾਲ ਜਰੂਰ ਕਰਿਓ, ਜਾ ਆਇਓ। ਇੱਕ ਅੱਧੀ ਲੋਕੇਸ਼ਨ ਨਹੀਂ, ਬਹੁਤ ਸਾਰੀਆਂ ਲੋਕੇਸ਼ਨਸ ਹੈ ਇਹਨਾਂ ਦੀਆਂ। ਬਰੈਂਪਟਨ ਦੇ ਵਿੱਚ ਦੋ ਲੋਕੇਸ਼ਨਾਂ ਨੇ, ਲੰਡਨ ਵਾਲੀ ਸਾਈਡ ਹੈਗੀਆਂ ਲੋਕੇਸ਼ਨਸ, ਇਟੋਬਿਕੋ ਦੇ ਵਿੱਚ ਹੈਗੀ ਆ। ਤੁਸੀਂ ਇੱਕ ਵਾਰੀ ਕਾਲ ਕਰਿਓ। ਅਹ ਕਹਿੰਦੇ ਜੀ ਅਸੀਂ ਰੌਲਾ ਨਹੀਂ ਪਾਉਂਦੇ, ਕੰਮ ਕਰਨ 'ਚ ਵਿਸ਼ਵਾਸ ਕਰਦੇ ਹਾਂ ਔਰ ਤੁਹਾਡਾ ਡਾਲਰਸ ਦੇ ਵਿੱਚ ਫਾਇਦਾ ਕਰਵਾਉਂਦੇ ਨੇ ਬਹੁਤ ਜ਼ਿਆਦਾ। ਅਵਰ ਹੋਮ ਅਪਲਾਈਐਂਸਸ, ਚਾਹੇ ਬ੍ਰਾਂਡ ਨਿਊ ਅਪਲਾਈਐਂਸਸ ਚਾਹੀਦੇ ਨੇ, ਡੈਂਟ ਵਾਲੇ ਉਹ ਵੀ ਨਵੇਂ ਹੁੰਦੇ ਨੇ, ਓਪਨ ਬਾਕਸ ਉਹ ਵੀ ਨਵੇਂ ਹੁੰਦੇ ਨੇ, ਪਰ ਨਵਿਆਂ ਨਾਲੋਂ ਰੇਟ ਬਹੁਤ ਘੱਟ ਹੁੰਦੇ ਨੇ। ਤੇ ਜਰੂਰ ਕਾਲ ਕਰ ਲਿਓ, ਚਾਰ ਇੱਕ ਛੇ ਪੰਜ ਪੰਜ ਇੱਕ ਪੰਜ ਤਿੰਨ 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 ਚਾਰ ਹੈੱਡ ਆਫਿਸ ਦਾ ਨੰਬਰ ਹੈ। ਰਾਜਧਾਨੀ ਸਵੀਟ ਦੀਆਂ ਸਾਰੀਆਂ ਦੀਆਂ ਸਾਰੀਆਂ ਲੋਕੇਸ਼ਨਸ ਜਿਹੜੀਆਂ ਜੀ ਉਹ ਵੀ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ। ਨਿਆਗਰਾ ਫਾਲ ਤੁਸੀਂ ਘੁੰਮਣ ਫਿਰਨ ਜਾ ਰਹੇ ਹੋ ਇਹਨਾਂ ਦਿਨਾਂ ਦੇ ਵਿੱਚ, ਬਸ ਉੱਥੇ ਜਾ ਕੇ ਐਨ ਬਿਲਕੁਲ ਅ, ਜਿੱਥੇ ਬਾਜ਼ਾਰ ਐਨ ਤੁਹਾਨੂੰ ਜੀ ਉੱਥੇ ਤੁਸੀਂ ਸਰਚ ਮਾਰ ਲੈਣਾ ਲੋਕੇਸ਼ਨ ਰਾਜਧਾਨੀ ਸਵੀਟਸ। ਐਚ ਡ੍ਰਿਪਰੀ ਹਾਊਸ, ਧੁੱਪ ਦਾ ਮੌਸਮ ਹੈਗਾ, ਕਈ ਕਈਆਂ ਦੇ ਪਰਦੇ ਨਹੀਂ ਹਜੇ ਲੱਗੇ ਹੋਣਗੇ, ਵੈਸੇ ਤਾਂ ਜੀ ਪਰਦਾ ਕਰ ਲੈਣਾ ਹੀ ਚੰਗਾ ਹੁੰਦਾ ਹੈ। ਤੇ ਐਚ ਡ੍ਰਿਪਰੀ ਹਾਊਸ ਵਾਲਿਆਂ ਨੂੰ ਕਾਲ ਕਰ ਲਿਓ। ਅ, ਹੁਣ ਥੋੜਾ ਜਿਹਾ ਮਾਡਰਨ ਜ਼ਮਾਨਾ ਚੱਲਦਾ ਹੈ, ਕਈ ਵਾਰ ਹੁੰਦਾ ਬਹੁਤ ਸਾਰੇ ਬੱਚ- ਬੱਚੇ ਵੀ ਬੇਸਲੇ ਹੁੰਦੇ ਆ ਵੀ ਕਿਹੜਾ ਉੱਠ ਕੇ ਪ- ਘਰ ਦੇ ਕਹਿੰਦੇ ਨੇ ਪਰਦਾ ਤੁਸੀਂ ਖਿੱਚ ਦਿਓ ਭਾਈ, ਇਹਨਾਂ ਨੂੰ ਛਾਵਾਂ ਕਰ ਦਿਓ, ਤੇ ਉਹ ਉੱਠਣ 'ਚ ਵੀ ਘੋਲ ਕਰਦੇ ਨੇ। ਚਲੋ ਉਹਦਾ ਵੀ ਹੱਲ ਹੈ ਵੀ ਰਿਮੋਟ ਨਾਲ ਚੱਲਣ ਵਾਲੇ ਅ, ਜਿਹੜੇ ਬਲਾਈਂਡਸ ਉਹ ਵੀ ਲਾਉਂਦੇ ਨੇ। ਐਚ ਡ੍ਰਿਪਰੀ ਹਾਊਸ, ਨੌਂ ਜ਼ੀਰੋ ਪੰਜ ਨੌਂ ਇੱਕ ਪੰਜ ਸਤਾਸੀ ਸਤਾਸੀ। ਪੇਂਟ ਤੁਸੀਂ ਘਰ ਨੂੰ, ਬੇਸਮੈਂਟ ਨੂੰ, ਹੋਟਲ ਮੋਟਲ ਪਲਾਜ਼ੇ ਨੂੰ, ਆਫਿਸ ਨੂੰ ਪੇਂਟ ਕਰਾਉਣਾ, ਹਿੰਮਤ ਪੇਂਟਿੰਗ, ਛੇ ਚਾਰ ਨੌਂ ਚਾਰ ਪੰਜ ਅੱਠ ਪੰਜ ਦੋ ਛੇ। ਗਰੋਸਰੀ ਛੇ ਲੋਕੇਸ਼ਨ ਤੋਂ ਬਾ ਕਮਾਲ ਦੀਆਂ ਸੇਵਾਵਾਂ ਦੇ ਰਹੇ ਨੇ। ਸਬਜ਼ੀ ਮੰਡੀ ਕੈਸ਼ ਐਂਡ ਕੈਰੀ, ਨੌਂ ਜ਼ੀਰੋ ਪੰਜ ਚਾਰ ਪੰਜਾਹ ਚੌਂਤੀ ਸੌ। ਔਰ ਨਵਰੀਤ ਕੌਰ ਸਿੱਧੂ, ਕਾਰਾਂ ਦੀ ਸਭ ਤੋਂ ਸਸਤੀ ਇੰਸ਼ੋਰੈਂਸ ਚਾਹੀਦੀ ਆ। ਸਰਕਾਰਾਂ ਤਾਂ ਹਜੇ ਹੈਲੀਕਾਪਟਰ ਖਰੀਦਣ 'ਚ ਵਿਅਸਤ ਨੇ, ਉਹਨਾਂ ਨੇ ਤਾਂ ਇੰਸ਼ੋਰੈਂਸ ਸਸਤੀ ਨਹੀਂ ਕਰਨੀ। ਸੋ ਨਵਰੀਤ ਕੌਰ ਸਿੱਧੂ ਨੂੰ ਕਾਲ ਕਰ ਲਿਓ, ਛੇ ਚਾਰ ਸੱਤ ਦੋ ਜ਼ੀਰੋ ਤਿੰਨ ਜ਼ੀਰੋ ਜ਼ੀਰੋ ਦੋ ਛੇ। ਬੱਚਿਆਂ ਨੂੰ ਛੁੱਟੀਆਂ ਦੇ ਵਿੱਚ ਪੰਜਾਬੀ, ਸਾਇੰਸ ਔਰ ਮੈਥ ਸਿਖਾਉਣੀ ਆ ਤਾਂ ਇਹਨਾਂ ਦੇ ਕੋਲ ਬਹੁਤ ਵਧੀਆ ਟੈਬਲੇਟ ਹੈ ਇੱਕ, ਢਿੱਲੋਂ ਵੀਡੀਓ ਜਾਂ ਗੁਰਬਾਣੀ ਵਾਲਾ ਰੇਡੀਓ ਆਈਪੀਟੀਵੀ ਬਾਕਸ, ਨੌਂ ਜ਼ੀਰੋ ਪੰਜ ਦੋ ਜ਼ੀਰੋ ਚਾਰ ਇੱਕ ਤਿੰਨ ਇੱਕ ਤਿੰਨ, ਢਿੱਲੋਂ ਵੀਡੀਓ। ਡੱਕ ਕਲੀਨ ਕਰਵਾਉਣੀ ਆ, ਪੀਅਰਸਨ ਡੱਕ ਕਲੀਨਿੰਗ, ਛੇ ਚਾਰ ਸੱਤ ਚਾਰ ਜ਼ੀਰੋ ਨੌਂ ਪੰਜ ਪੰਜ ਜ਼ੀਰੋ ਜ਼ੀਰੋ। ਤੇ ਨਾਲ ਦੀ ਨਾਲ ਵਧੀਆ ਕੁਆਲਿਟੀ ਦੀ ਕਿਚਨ ਲਵਾਉਣੀ ਆ ਤਾਂ ਐਚ ਡੀ ਕਿਚਨ ਦੇ ਗੁਰਪਾਲ ਸਿੰਘ ਵੀ ਨੂੰ ਕਾਲ ਕਰ ਲਿਓ, ਛੇ ਚਾਰ ਸੱਤ ਅੱਠ ਨੌਂ ਚਾਰ ਛੇ ਚਾਰ ਸੱਤ ਚਾਰ। ਪ੍ਰਧਾਨ ਸਾਹਿਬ, ਅਗਲੀ ਖਬਰ ਵੱਲ ਵਧਦੇ ਹਾਂ, ਜਿੱਥੇ ਸਰਕਾਰਾਂ ਪਹਿਲਾਂ ਆਪ ਬੜਾਵਾ ਦਿੰਦੀਆਂ ਨੇ, ਉਸ ਚੀਜ਼ ਨੂੰ ਵਧਾਉਂਦੀਆਂ ਨੇ, ਡਰੱਗ ਨੂੰ ਲੈ ਕੇ ਵੀ ਤੁਸੀਂ ਦੋ ਗ੍ਰਾਮ ਇੰਨੇ ਗ੍ਰਾਮ ਤੱਕ ਰੱਖ ਸਕਦੇ ਹੋ। ਜਦੋਂ ਉਹ ਪਾਇਲਟ ਪ੍ਰੋਗਰਾਮ ਇਹਨਾਂ ਦੇ ਫੇਲ ਹੋ ਜਾਂਦੇ ਨੇ, ਫਿਰ ਹੌਲੀ ਹੌਲੀ ਨਤੀਜੇ ਲੋਕਾਂ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਔਰ ਨਸ਼ੇ ਦੀ ਲਤ ਲੱਗ ਜਾਂਦੀ ਹੈ, ਡੋਜ਼ ਵੱਧ ਜਾਂਦੀ ਹੈ, ਤੋਂ ਉਹ ਤੋਂ ਬਾਅਦ ਮੌਤਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ। ਸੋ ਹੁਣ ਕੈਨੇਡਾ ਦੇ ਵਿੱਚੋਂ ਬ੍ਰਿਟਿਸ਼ ਕੋਲੰਬੀਆ ਤੋਂ ਵਿੱਚੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਵੀ ਹਰ ਰੋਜ਼ ਛੇ ਜਾਣੇ ਨਸ਼ਿਆਂ ਨਾਲ ਮਰ ਰਹੇ ਨੇ। ਕੀ ਖਬਰ ਹੈ ਪ੍ਰਧਾਨ ਸਾਹਿਬ?
ਅਪਿੰਦਰ ਜੀ, ਜਿਵੇਂ ਅਸੀਂ ਪੰਜਾਬ ਤੋਂ ਖਬਰ ਸੁਣੀ ਹੈ ਕਿ ਜੋ ਉੱਥੇ ਨਸ਼ਾ ਤਸਕਰੀ ਦੇ ਦੋਸ਼ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ 'ਚ ਨਜ਼ਰਬੰਦ ਜੋ ਜਗਦੀਸ਼ ਭੋਲਾ ਸੋ ਉਸ ਨੂੰ ਦਸ ਸਾਲ ਦੀ ਸਜ਼ਾ ਹੋਈ ਹੈ, ਉਹਦੇ ਨਾਲ ਹੋਰ ਜਣਿਆਂ ਨੂੰ ਵੀ ਸਜ਼ਾਵਾਂ ਹੋਈਆਂ ਨੇ।
ਜੀ,
ਸੋ ਇਹ ਮਾਮਲਾ ਪੰਜਾਬ ਬਾਰੇ ਤਾਂ ਕਾਫੀ ਚਰਚਾ 'ਚ ਰਹਿੰਦਾ ਕਿ ਉੱਥੇ ਨਸ਼ੇ ਕਾਫੀ ਨੇ, ਸਟਿਲ ਜਿਹੜੀ ਆ ਮੌਤਾਂ ਵੱਡੀ ਗਿਣਤੀ 'ਚ ਹੋ ਰਹੀਆਂ ਨੇ।
ਜੀ।
ਪਰ ਜੇਕਰ ਅਸੀਂ ਆਪਣੇ ਕੈਨੇਡਾ ਦੀ ਵੀ ਗੱਲਬਾਤ ਕਰੀਏ, ਸੋ ਕੈਨੇਡਾ ਦੇ ਵਿੱਚ ਹਾਲਾਤ ਜਿਹੜੇ ਨੇ ਬਹੁਤੇ ਸਾਜ਼ਗਾਰ ਇੱਥੇ ਵੀ ਨਹੀਂ ਹਨ। ਸੋ ਇੱਥੇ ਓਵਰਆਲ ਕੈਨੇਡਾ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਨੇ, ਖਾਸ ਤੌਰ ਤੇ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ, ਇੱਥੇ ਵੀ ਨਸ਼ੇ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਲੈ ਰਹੇ ਨੇ, ਨਸ਼ਿਆਂ ਦੇ ਨਾਲ ਮੌਤਾਂ ਵੀ ਹੋ ਰਹੀਆਂ ਨੇ, ਓਵਰਡੋਜ਼ ਦੇ ਕੇਸਿਸ ਵੀ ਕਾਫੀ ਸਾਹਮਣੇ ਆਉਂਦੇ ਨੇ ਤੇ ਨਸ਼ੇ ਜੋ ਨੇ ਉਹ ਆਸਾਨੀ ਦੇ ਨਾਲ ਲੋਕਾਂ ਨੂੰ ਮਿਲ ਵੀ ਰਹੇ ਨੇ।
ਜੀ,
ਹੁਣ ਜੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਿਪੋਰਟ ਸਾਹਮਣੇ ਆਈ ਹੈ, ਜੋ ਕਿ ਬੀ ਸੀ ਦੇ ਜੋ ਕੋਰਨਰ ਸਰਵਿਸ ਵੱਲੋਂ ਜੋ ਅੰਕੜੇ ਸਾਹਮਣੇ ਲਿਆਂਦੇ ਗਏ ਨੇ, ਸੋ ਇਹਦੇ ਵਿੱਚ ਦੱਸ ਰਹੇ ਨੇ ਕਿ ਓਵਰਡੋਜ਼ ਦੇ ਨਾਲ ਰੋਜ਼ਾਨਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਛੇ ਮੌਤਾਂ ਹੋ ਰਹੀਆਂ ਨੇ। ਸੋ ਭਾਵ ਹਰ ਰੋਜ਼ ਛੇ ਜਾਣੇ ਓਵਰਡੋਜ਼ ਦੇ ਨਾਲ ਬ੍ਰਿਟਿਸ਼ ਕੋਲੰਬੀਆ 'ਚ ਮਰ ਰਹੇ ਨੇ। ਸੋ ਇਸ ਸਾਲ ਦੇ ਪਹਿਲੇ ਛੇ ਮਹੀਨਿਆਂ ਦੌਰਾਨ ਗਿਆਰਾਂ ਸੌ ਅਠਵੰਜਾ ਜਣਿਆਂ ਦੀਆਂ ਮੌਤਾਂ ਨਸ਼ਿਆਂ ਕਾਰਨ ਹੋਈਆਂ ਨੇ। ਇਹਦੇ ਵਿੱਚ ਮਈ ਮਹੀਨੇ ਦੀ ਗੱਲ ਕਰੀਏ ਤਾਂ ਇੱਕ ਸੌ ਇਕਿਆਸੀ ਜਣਿਆਂ ਦੀ ਮੌਤ ਹੋਈ ਹੈ, ਜੂਨ ਵਿੱਚ ਇੱਕ ਸੌ ਪਚਾਸੀ ਜਣਿਆਂ ਨੇ ਦਮ ਤੋੜਿਆ ਆ। ਤੇ ਕੁੱਲ ਮਿਲਾ ਕੇ ਜੇਕਰ ਅਸੀਂ ਗੱਲ ਕਰੀਏ ਤਾਂ ਹਜੇ ਸਾਲ ਪੂਰਾ ਖਤਮ ਨਹੀਂ ਹੋਇਆ, ਪਹਿਲੇ ਛੇ ਮਹੀਨਿਆਂ 'ਚ ਗਿਆਰਾਂ ਸੌ ਅਠਵੰਜਾ ਜਣੇ ਸਿਰਫ ਇਕੱਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਆ ਮੌਤ ਦੇ ਮੂੰਹ 'ਚ ਜਾ ਚੁੱਕੇ ਆ। ਤੇ ਇੱਕ ਪ੍ਰੋਵਿੰਸ ਦੀ ਇਹ ਹਾਲਾਤ ਨੇ, ਤੁਸੀਂ ਓਵਰਆਲ ਕੈਨੇਡਾ ਦੇ ਹਾਲਾਤ ਦੇਖ ਲਓ ਵੀ ਕਿਹੋ ਜਿਹੇ ਹੋਣਗੇ ਤੇ ਕਿੰਨੀਆਂ ਮੌਤਾਂ ਹਰ ਰੋਜ਼ ਨਸ਼ਿਆਂ ਕਰਕੇ ਇੱਥੇ ਹੁੰਦੀਆਂ ਹੋਣਗੀਆਂ।
ਜੀ ਜੀ।
ਪਰ ਇਹਦੇ ਵਿੱਚ ਇੱਕ ਅੰਕੜਿਆਂ ਮੁਤਾਬਕ ਕਹਿੰਦੇ ਕਿ ਪਿਛਲੇ ਸਾਲ ਨਾਲੋਂ ਇਹ ਜਿਹੜੀ ਗਿਣਤੀ ਹੈ ਮਰਨ ਵਾਲਿਆਂ ਦੀ, ਇਹਦੇ ਵਿੱਚ ਨੌ ਫੀਸਦੀ ਦੀ ਕਮੀ ਆਈ, ਕਿ ਥੋੜ੍ਹੀ ਜਿਹੀ ਗਿਰਾਵਟ ਪਿਛਲੇ ਸਾਲ ਨਾਲੋਂ ਹੋਈ ਹੈ।
ਜੀ।
ਪਰ ਇਹਦੇ 'ਚ ਦੱਸਿਆ ਗਿਆ ਕਿ ਜਿਹੜੇ ਜਾਨ ਗਵਾਉਣ ਵਾਲੇ ਲੋਕ ਆ, ਜਿਹੜੇ ਮਰਨ ਵਾਲੇ ਲੋਕ ਨੇ, ਇਹਨਾਂ 'ਚ ਔਰਤਾਂ ਦੀ ਗਿਣਤੀ 'ਚ ਵਾਧਾ ਹੋਇਆ। ਭਾਵ ਜਿੰਨੀਆਂ ਔਰਤਾਂ ਪਿਛਲੇ ਸਾਲ ਨਸ਼ੇ ਕਰਕੇ ਮਰੀਆਂ ਸੀਆਂ, ਉਹਦੇ ਨਾਲੋਂ ਇਸ ਸਾਲ ਜਿਹੜਾ ਆ ਔਰਤਾਂ ਦੀ ਗਿਣਤੀ ਵਧੀ ਹੈ। ਸੋ ਇਹ ਇੱਕ ਹੋਰ ਚਿੰਤਾਜਨਕ ਗੱਲ ਹੈ ਕਿ ਜਿਹੜੀਆਂ ਲੜਕੀਆਂ ਵੀ ਨੇ, ਔਰਤਾਂ ਨੇ, ਉਹ ਵੀ ਨਸ਼ਿਆਂ 'ਚ ਜਿਹੜੀਆਂ ਇਨਵੋਲਵ ਹੋ ਰਹੀਆਂ ਨੇ, ਉਹਨਾਂ ਦੀਆਂ ਵੀ ਬਹੁਤ ਵੱਡੇ ਪੱਧਰ ਤੇ ਨਸ਼ੇ 'ਚ ਮੌਤਾਂ ਹੋ ਰਹੀਆਂ ਨੇ। ਸੋ ਬੀਸੀ 'ਚ ਓਵਰਆਲ ਮੌਤਾਂ ਥੋੜ੍ਹੀਆਂ ਘੱਟ ਹੋਈਆਂ ਨੇ, ਪਰ ਔਰਤਾਂ ਦੀਆਂ ਮੌਤਾਂ ਦੱਸਿਆ ਜਾ ਰਿਹਾ ਉੱਥੇ ਕਾਫੀ ਜ਼ਿਆਦਾ ਜਿਹੜੀਆਂ ਪਿਛਲੇ ਸਮੇਂ ਨਾਲੋਂ ਹੋਈਆਂ ਨੇ।
ਜੀ ਜੀ
ਸੋ ਇਹਦੇ ਨਾਲ ਹੀ ਪਿੰਦਰ ਜੀ ਗੱਲ ਕਰੀਏ ਕਿ ਇੱਕ ਮਾਮਲਾ ਜਿਹੜਾ ਕਿ ਨਸ਼ਿਆਂ ਦੇ ਨਾਲ ਹੀ ਸੰਬੰਧਿਤ ਹੈ, ਕਿ ਜਿਹਦੇ ਵਿੱਚ ਮਿਸੀਸਾਗਾ ਦੇ ਬਰੈਂਪਟਨ ਨਾਲ ਸੰਬੰਧਿਤ ਜਿਹੜੇ ਆ ਦੋ ਜਣਿਆਂ ਨੂੰ ਜਿਹੜਾ ਚਾਰਜ ਕੀਤਾ ਗਿਆ। ਸੋ ਇਹਦੇ ਵਿੱਚ ਪਤਾ ਲੱਗਾ ਹੈ ਕਿ ਪਿਛਲੇ ਸਾਲ ਜਿਹੜੀ ਗਰਮੀਆਂ ਦੇ ਵਿੱਚ ਦੋ ਮਿਲੀਅਨ ਡਾਲਰ ਦੀ ਜਿਹੜੀ ਡਰੱਗ ਆ ਉਹ ਬਾਰਡਰ ਤੋਂ ਫੜੀ ਗਈ ਸੀ, ਜਿਹੜੀ ਕੋਕੀਨ ਜਿਹੜੀ ਫੜੀ ਗਈ ਸੀ। ਸੋ ਇਹਦੇ ਵਿੱਚ ਇਹ ਹੋਇਆ ਕੀ ਆ ਕਿ ਜਿਹੜਾ ਬਲੂ ਵਾਟਰ ਬ੍ਰਿਜ ਆ ਅੰਟਾਰੀਓ ਦੇ ਵਿੱਚ, ਜਿਹੜਾ ਮਿਸ਼ੀਗਨ ਦੇ ਨਾਲ ਲੱਗਦਾ ਆ, ਸੋ ਉੱਥੋਂ ਇਹ ਇਹ ਜਿਹੜੀ ਦੋ ਮਿਲੀਅਨ ਡਾਲਰ ਦੀ ਜਿਹੜੀ ਡਰੱਗ ਸੀਗੀ, ਇੱਕ ਟਰੱਕ ਟ੍ਰੇਲਰ ਦੇ ਵਿੱਚੋਂ ਫੜੀ ਗਈ ਸੀਗੀ।
ਜੀ।
ਸੋ ਇਹਦੀ ਕੀਮਤ ਇੱਕ ਪੁਆਇੰਟ ਦੋ ਮਿਲੀਅਨ ਡਾਲਰ ਜਿਹੜੀ ਆ ਇਹ ਤੋਂ ਲੈ ਕੇ ਦੋ ਮਿਲੀਅਨ ਡਾਲਰ ਦੇ ਵਿਚਕਾਰ ਦੱਸੀ ਗਈ ਸੀ। ਸੋ ਇਹਦੇ ਵਿੱਚ ਇਹ ਪਹਿਲਾਂ ਇੱਕ ਜਿਹੜਾ ਸੀਗਾ ਇਹ ਟਰੱਕ ਡਰਾਈਵਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ, ਉੱਤੇ ਚਾਰਜ ਲੱਗੇ ਸੀਗੇ। ਹੁਣ ਪਤਾ ਲੱਗਾ ਆ ਕਿ ਦੋ ਜਣਿਆਂ ਨੂੰ ਇਹਦੇ ਵਿੱਚ ਚਾਰਜ ਕੀਤਾ ਗਿਆ ਆ ਤੇ ਇਹਦੇ ਵਿੱਚ ਇੱਕ ਜਿਹੜਾ ਬਰੈਂਪਟਨ ਨਾਲ ਸੰਬੰਧਿਤ ਵਿਅਕਤੀ ਆ, ਸੋ ਉਹਨੂੰ ਵੀ ਵਿੱਚ ਹੁਣ ਚਾਰਜ ਕੀਤਾ ਗਿਆ ਤੇ ਟੋਟਲ ਦੋ ਜਣੇ ਇਹਦੇ ਵਿੱਚ ਚਾਰਜ ਹੋ ਗਏ ਨੇ।
ਜੀ।
ਇਹਦੇ ਵਿੱਚ ਲਖਨ ਸਿੰਘ ਉਮਰ ਤੀਹ ਸਾਲ ਜਿਹੜਾ ਮਿਸੀਸਾਗਾ ਨਾਲ ਸੰਬੰਧਿਤ ਹੈ ਤੇ ਹਰਪ੍ਰੀਤ ਮੱਲੀ ਉਮਰ ਤਰਤਾਲੀ ਸਾਲ ਜਿਹੜਾ ਬਰੈਂਪਟਨ ਨਾਲ ਸੰਬੰਧਿਤ ਹੈ। ਸੋ ਇਹਨਾਂ ਦੋਵਾਂ ਨੂੰ ਇਹਦੇ ਵਿੱਚ ਚਾਰਜ ਕੀਤਾ ਗਿਆ ਆ। ਸੋ ਇਹ ਹੁਣ ਅਦਾਲਤਾਂ ਨੇ ਫੈਸਲਾ ਕਰਨਾ ਕਿ ਇਹ ਜਿਹੜੇ ਚਾਰਜਸ ਲੱਗੇ ਨੇ ਉਹ ਠੀਕ ਨੇ ਜਾਂ ਗਲਤ ਨੇ।
ਜੀ ਜੀ ਕਹਿੰਦੇ ਜੇ ਅੱਜ ਅੱਗ ਲੱਗੀ ਹੈ ਤਾਂ ਹੀ ਧੂੰਆਂ ਨਿਕਲਦਾ। ਫਿਰ ਅਸੀਂ ਤਾਂ ਇਹੀ ਬੋਚਦੇ ਹੁੰਨੇ ਆ ਵੀ ਭਾਈ ਪੰਜਾਬੀਆਂ ਦੇ ਨਾਂ ਕਿਤੇ ਨਾ ਆਉਣ। ਬਸ ਖਬਰ ਤਾਂ ਇਹੀ ਹਰ ਕਿਸੇ ਦੀਆਂ ਨਿਗਾਹਾਂ ਇਹੀ ਰਹਿੰਦੀਆਂ ਨੇ, ਕਿਤੇ ਪੰਜਾਬੀਆਂ ਦੇ ਨਾਂ ਤਾਂ ਨਹੀਂ ਹੈਗੇ। ਜਾਂਦੇ ਜਾਂਦੇ ਫੇਰ ਵੀ ਕੋਈ ਨਾ ਕੋਈ ਨਾਂ ਜਿਹੜਾ ਜੀ ਪ੍ਰੈਣ ਸਾਹਿਬ ਇਹਦੇ ਵਿੱਚ ਆ ਜਾਂਦਾ। ਤੇ ਆਪੋ ਧਾੜ ਲੱਗੀ ਹੋਈ ਹੈ ਲੋਕਾਂ ਨੂੰ ਔਰ ਸਰਵਾਈਵ ਕਰਨਾ ਇਸ ਟਾਈਮ ਔਖਾ ਹੋਇਆ ਹੋਇਆ। ਪਰ ਜੇ ਗੁਰੂ ਦਾ ਨਾਮ ਜਪਦੇ ਹੋ ਔਰ ਗੁਰੂ ਨਾਲ ਜੁੜੇ ਰਹਿੰਦੇ ਹੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਰਹਿੰਦੇ ਹੋ ਤੁਸੀਂ, ਜਾਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਹਾਂਜੀ, ਉਹਦੇ ਵਿੱਚ ਚੰਗੀ ਆਸਥਾ ਰੱਖਦੇ ਹੋ, ਤਾਂ ਮਾੜੇ ਕੰਮਾਂ ਵੱਲ ਧਿਆਨ ਘੱਟ ਜਾਂਦਾ। ਧਰਮ ਇੱਕ ਬਹੁਤ ਵਧੀਆ ਚੀਜ਼ ਆ ਔਰ ਸਿਖਾਉਂਦਾ ਚੰਗੀਆਂ ਚੀਜ਼ਾਂ। ਠੀਕ ਆ, ਉਹ ਜੇ ਕਿਸੇ ਨੇ ਕੱਟੜਪਣ ਲਿਆਉਣਾ ਜਾਂ ਚੀਜ਼ਾਂ ਲਿਆਉਣੀਆਂ, ਉਹ ਵੱਖਰੀ ਹਰੇਕ ਦੀ ਸੋਚ ਹੋ ਸਕਦੀ ਹੈ। ਤੇ ਕੱਟੜਪਣ ਤਾਂ ਬਹੁਤ ਹੈ। ਉਹ ਕਾਵੜੀ ਯਾਤਰਾ ਚੱਲ ਰਹੀ ਸੀ ਪਤਿਆਣਾ ਸਾਹਿਬ, ਉੱਥੇ ਪੁਲਿਸ ਵਾਲਿਆਂ ਨੇ ਕਹਿ ਤਾ ਵੀ ਰਸਤਾ ਖਾਲੀ ਕਰਾਉਣ ਲਈ ਵੀ ਇਹ ਅੱਤਵਾਦੀਆਂ ਸਿੱਖਾਂ ਨੂੰ ਦੇਖ ਕੇ। ਫਿਰ ਕੋਈ ਕਹਿ ਦਿੰਦਾ ਜੀ ਥੋੜ੍ਹੇ ਬਹੁਤੇ ਹੋ ਸਕਦੇ ਨੇ, ਥੋੜ੍ਹੇ ਬਹੁਤੇ ਕਿਉਂ ਵੀ ਇਹ ਇਹਨਾਂ ਪ੍ਰਤੀ ਹੋਣਾ ਹੁੰਦਾ। ਚਲੋ ਅੱਗੇ ਜਾ ਕੇ ਜਦੋਂ ਪੰਜਾਬ ਦੀਆਂ ਖਬਰਾਂ ਕਰਾਂਗੇ ਉਹਦੇ ਨਾਲ ਸਾਂਝ ਪਾਵਾਂਗੇ ਪਤਿਆਣਾ ਸਾਹਿਬ। ਸੋ ਲਓ ਹੁਣ ਥੋੜ੍ਹਾ ਜਿਹਾ ਆਪਣੇ ਸ਼ਹਿਰ ਵੱਲ ਰੁਖ ਕਰ ਲਈਏ, ਜਿੱਥੇ ਬਰੈਂਪਟਨ ਸੁਰਖੀਆਂ ਦੇ ਵਿੱਚ ਵੀ ਰਹਿੰਦਾ। ਬਹੁਤ ਸਾਰੀਆਂ ਚੀਜ਼ਾਂ ਸੁਰਖੀਆਂ ਤਾਂ ਵੱਡੇ ਵੱਡੇ ਜਿਹੜੇ ਗ੍ਰੈਂਡ ਪ੍ਰੋਗਰਾਮ ਹੁੰਦੇ ਆ ਉਹਨਾਂ ਕਰਕੇ ਹੁੰਦਾ, ਉਦੋਂ ਹੀ ਲੀਡਰ ਦੇਖਦੇ ਨੇ। ਜਦੋਂ ਹੁਣ ਗਰਮੀਆਂ ਦਾ ਮੌਸਮ ਆਇਆ, ਬਾਰਬੀਕਿਊਜ਼ ਹੋ ਰਹੇ ਨੇ, ਹਾਂਜੀ, ਚੰਗੇ ਚੰਗੇ ਐਨ ਲਿਸ਼ਕ ਪੁਸ਼ਕ ਕੇ ਸਾਡੇ ਚੁਣੇ ਹੋਏ ਨੁਮਾਇੰਦੇ, ਹਾਂਜੀ, ਤੇ ਉਹ ਵੀ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਨੇ, ਪਰ ਮੁਸ਼ਕਲਾਂ ਨਹੀਂ ਦਿਖਦੀਆਂ ਹੁੰਦੀਆਂ। ਸੋ ਹੁਣ ਇਸ ਸੰਦਰਭ ਦੇ ਵਿੱਚ ਸਿਟੀ ਆਫ ਬਰੈਂਪਟਨ ਦੇ ਮੁਲਾਜ਼ਮ ਨੇ ਜਿਹੜੇ ਜੀ ਉਹ ਕਹਿੰਦੇ ਜੀ ਹੜਤਾਲ ਕਰ ਸਕਦੇ ਨੇ। ਕੀ ਚੱਕਰ ਹੈ ਪ੍ਰਧਾਨ ਸਾਹਿਬ?
ਅਹ ਜੀ ਇੱਕ ਚੀਜ਼ ਮੈਂ ਅੱਜ ਭੁੱਲ ਗਿਆ, ਯਾਦ ਤਾਂ ਮੇਰੇ ਸੀਗੀ ਪਹਿਲੇ, ਕਿ ਅੱਜ ਸਰਦਾਰ ਜਿਹੜੇ ਸ਼ਹੀਦ ਊਧਮ ਸਿੰਘ ਨੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਅੱਜ ਹੈ ਇਕੱਤੀ ਜੁਲਾਈ ਨੂੰ।
ਜੀ,
ਸੋ ਉਹਨਾਂ ਨੇ ਇੰਗਲੈਂਡ ਵਿੱਚ ਜਾ ਕੇ ਜਿਹੜੇ ਮਾਈਕਲ ਓਡਵਾਇਰ ਨੂੰ ਮਾਰ ਕੇ ਬਦਲਾ ਲਿਆ ਸੀ ਜਿਹੜਾ ਜਲਿਆਂਵਾਲੇ ਬਾਗ ਦਾ, ਸੋ ਉਹਨਾਂ ਨੂੰ ਪਹਿਲਾਂ ਸ਼ਰਧਾਂਜਲੀ ਵੀ ਹੈ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ।
ਜੀ,
ਤੇ ਜਿਵੇਂ ਤੁਸੀਂ ਬਰੈਂਪਟਨ ਦੀ ਗੱਲਬਾਤ ਕੀਤੀ ਹੈ, ਸੋ ਜਿਹੜੇ ਸਿਟੀ ਆਫ ਬਰੈਂਪਟਨ ਦੇ ਵਰਕਰਸ ਨੇ, ਸੋ ਇਹਨਾਂ ਨੇ ਸਤਾਨਵੇਂ ਫੀਸਦੀ ਦੀ ਜਿਹੜੀ ਵੋਟ ਪਾਈ ਹੈ, ਹੜਤਾਲ ਦੇ ਹੱਕ ਦੇ ਵਿੱਚ ਪਾਈ ਹੈ। ਸੋ ਇਹਨਾਂ ਨੇ ਦੱਸਿਆ ਵੀ ਕਾਫੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀਆਂ, ਜਿਸ ਦੇ ਉੱਪਰ ਗੱਲਾਂ ਬਾਤਾਂ ਜਿਹੜੀਆਂ ਇਹ ਲਗਾਤਾਰ ਚੱਲ ਰਹੀਆਂ ਸੀਆਂ, ਸੋ ਉਹਨਾਂ ਨੈਗੋਸ਼ੀਏਸ਼ਨਸ ਨੂੰ ਲੈ ਕੇ ਜਿਹੜੇ ਬਾਰਾਂ ਸੌ ਦੇ ਕਰੀਬ ਜਿਹੜੇ ਫੁੱਲ ਟਾਈਮ ਤੇ ਪਾਰਟ ਟਾਈਮ ਵਰਕਰਸ ਨੇ, ਜਿਹੜੇ ਕਿ Canadian Union of Public Employees ਅੱਠ ਤਿੰਨ ਇੱਕ ਦੇ ਨਾਲ ਜੁੜੇ ਹੋਏ ਨੇ, ਸੋ ਇਹਨਾਂ ਨੇ ਸਤਾਨਵੇਂ ਫੀਸਦੀ ਵੋਟਾਂ ਪਾਈਆਂ ਨੇ ਸਟ੍ਰਾਈਕ ਦੇ ਹੱਕ ਦੇ ਵਿੱਚ ਕਿ ਅਗਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਡੀਲ ਸਿਰੇ ਨਹੀਂ ਚੜ੍ਹਦੀ ਤਾਂ ਆਉਣ ਵਾਲੇ ਦਿਨਾਂ ਦੌਰਾਨ ਇਹ ਸਟ੍ਰਾਈਕ ਦੇ ਉੱਪਰ ਜਾ ਸਕਦੇ ਨੇ।
ਜੀ।
ਸੋ ਗੱਲਬਾਤ ਜਿਹੜੀ ਆ ਸਿਟੀ ਆਫ ਬਰੈਂਪਟਨ ਤੇ ਇਹ EMPLOYEES ਦੇ ਜਿਹੜੀ ਯੂਨੀਅਨ ਹੈ, ਉਹਨਾਂ ਦੇ ਵਿਚਕਾਰ ਚੱਲ ਰਹੀ ਹੈ। ਸੋ ਅਗਰ ਅਗਰ ਇਹ ਮੰਗਾਂ ਇਹਨਾਂ ਦੀਆਂ ਨਹੀਂ ਮੰਨੀਆਂ ਜਾਂਦੀਆਂ ਜਾਂ ਕੋਈ ਨੈਗੋਸ਼ੀਏਸ਼ਨ ਨਹੀਂ ਹੁੰਦੀ, ਕੋਈ ਸਮਝੌਤਾ ਸਿਰੇ ਨਹੀਂ ਚੜ੍ਹਦਾ, ਕਿਉਂਕਿ ਹੱਲੇ ਕੋਈ ਇਹ ਡੈਡਲਾਈਨ ਨਹੀਂ ਰੱਖੀ ਗਈ ਹੈ ਸਮਝੌਤੇ ਦੀ, ਸੋ ਭਾਵ ਅਗਰ ਕੁਝ ਕੁ ਹੋਰ ਦਿਨਾਂ ਤੱਕ ਸਥਿਤੀ ਜਿਹੜੀ ਹੈ ਕਲੀਅਰ ਨਹੀਂ ਹੁੰਦੀ ਤਾਂ ਬਰੈਂਪਟਨ ਦੇ ਜਿਹੜੇ ਇਹ EMPLOYEES ਨੇ, ਜਿਨ੍ਹਾਂ ਦੀ ਗਿਣਤੀ ਬਾਰਾਂ ਸੌ ਦੇ ਕਰੀਬ ਦੱਸੀ ਜਾ ਰਹੀ ਹੈ, ਅਗਰ ਇਹ ਸਟ੍ਰਾਈਕ ਤੇ ਚਲੇ ਜਾਂਦੇ ਨੇ ਤਾਂ ਬਰੈਂਪਟਨ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਸਿਟੀ ਆਫ ਬਰੈਂਪਟਨ ਵੱਲੋਂ ਦਿੱਤੀਆਂ ਜਾਂਦੀਆਂ ਨੇ, ਸੋ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦੀਆਂ। ਸੋ ਇਹ ਜਿਹੜੀ ਗੱਲਬਾਤ ਸਟ੍ਰਾਈਕ ਨੂੰ ਲੈ ਕੇ ਬਰੈਂਪਟਨ ਸਿਟੀ EMPLOYEES ਤੇ ਬਰੈਂਪਟਨ ਸਿਟੀ ਦੇ ਵਿਚਕਾਰ ਚੱਲ ਰਹੀ ਹੈ। ਸੋ ਦੇਖੋ ਆਉਣ ਵਾਲੇ ਦਿਨਾਂ ਦੌਰਾਨ ਕਿਹੋ ਜਿਹੇ ਫੈਸਲੇ ਹੁੰਦੇ ਨੇ।
ਜੀ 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 ਪ੍ਰਧਾਨ ਸਾਹਿਬ, ਅਗਲੀ ਖਬਰ ਤੋਂ ਵਧਣ ਤੋਂ ਪਹਿਲਾਂ ਕੁਝ ਐਡਵਰਟਾਈਜ਼ਮੈਂਟ ਸਾਂਝੀ ਕਰ ਲਈਏ ਤੇ ਜਰੂਰ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ ਜੀ ਐਸਐਮਐਸ ਲੋਜਿਸਟਿਕਸ ਵਾਲਿਆਂ ਦਾ। ਸੋ ਇਹਨਾਂ ਨੂੰ ਕੁਝ ਕੁ ਡਿਸਪੈਚਰ ਦੀ ਜ਼ਰੂਰਤ ਹੈ, ਹਾਈਵੇ ਲਈ ਡਰਾਈਵਰ ਵੀ ਚਾਹੀਦੇ ਨੇ, ਤਾਂ ਕਾਲ ਕਰ ਲਿਓ ਐਸਐਮਐਸ ਲੋਜਿਸਟਿਕਸ ਛੇ ਚਾਰ ਸੱਤ ਪੰਜ ਸੌ ਦੋ ਜ਼ੀਰੋ ਇੱਕ ਨੌਂ ਦੇ ਉੱਤੇ ਇਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਰਬੀ ਬਿਲਡਿੰਗ ਸਪਲਾਈ ਵਾਲੇ ਨਵੀਂ ਲੋਕੇਸ਼ਨ ਗਲਿਡਨ ਰੋਡ ਦੇ ਉੱਤੇ ਹੀ ਮੂਵ ਹੋ ਚੁੱਕੇ ਨੇ, ਰਦਰਫੋਰਡ ਔਰ ਗਲਿਡਨ ਦਾ ਇੰਟਰਸੈਕਸ਼ਨ ਤੇ ਬਹੁਤ ਸੋਹਣਾ ਔਰ ਇਹਨਾਂ ਨੇ ਆਊਟਲੈਟ ਉੱਥੇ ਅੰਦਰ ਤਿਆਰ ਕੀਤਾ। ਤੁਸੀਂ ਹਰ ਤਰ੍ਹਾਂ ਦਾ ਸਮਾਨ ਚੈੱਕ ਕਰੋ ਔਰ ਡੋਰਸ ਦੇ ਖੁਦ ਮੈਨੂਫੈਕਚਰ ਨੇ, ਡੋਰਸ ਦੀ ਤਾਂ ਵੈਰਾਈਟੀ ਬਹੁਤ ਹੈ ਇਹਨਾਂ ਦੇ ਕੋਲ। ਔਰ ਡਰਾਈਵਾਲ ਆਰਬੀ ਬਿਲਡਿੰਗ ਸਪਲਾਈ ਨੌਂ ਜ਼ੀਰੋ ਪੰਜ ਚਾਰ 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 ਅੱਠ ਹਜ਼ਾਰ ਤੇ ਕਾਲ ਕਰ ਲਿਓ। ਲਕੋਸਟ ਬੇਕਰੀ, ਸੌ ਪਰਸੈਂਟ ਵੈਜੀਟੇਰੀਅਨ ਕੇਕ, ਪੇਸਟਰੀਜ਼ ਤੇ ਪੈਟੀ ਚਾਹੀਦੀਆਂ ਨੇ, ਹੁਣ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਬਰੈਂਪਟਨ ਦੇ ਵਿੱਚ ਲਕੋਸਟ ਐਂਡ ਏਅਰਪੋਰਟ ਦੇ ਇੰਟਰਸੈਕਸ਼ਨ ਦੇ ਉੱਤੇ ਲਕੋਸਟ ਬੇਕਰੀ ਖੁੱਲੀ ਹੋਈ ਹੈ ਤੇ ਇਹਨਾਂ ਦਾ ਇੰਗਲੈਂਡ ਵਾਲਾ ਇੰਗਲਿਸ਼ ਸਟਾਈਲ ਸਮੋਸਾ ਖਾਣਾ ਨਾ ਭੁੱਲਿਓ। ਲਕੋਸਟ ਬੇਕਰੀ ਨੌਂ ਜ਼ੀਰੋ ਪੰਜ ਸੱਤ ਚਾਰ ਨੌਂ ਪੰਜ ਪੰਜ ਤਿੰਨ ਤਿੰਨ ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਔਰ ਨਾਨਕ ਇਲੈਕਟ੍ਰੀਕਲ, ਪਾਵਰ ਲਾਈਟਸ ਘਰ ਦੇ ਅੰਦਰ ਜਾਂ ਬਾਹਰ ਲਵਾਉਣੀਆਂ ਨੇ, ਮਾਸਟਰ ਇਲੈਕਟ੍ਰੀਸ਼ੀਅਨ ਜੇਪੀ ਨਾਲ ਕਾਲ ਕਰ ਲਿਓ ਛੇ ਚਾਰ ਸੱਤ ਛੇ ਦੋ ਨੌਂ ਚੌਂਤੀ ਸੌ। ਔਰ ਜੌਹਲ ਲੀਗਲ ਸਰਵਿਸਿਜ਼, W S I B the claim ਨਹੀਂ ਮਿਲਿਆ, ਐਕਸੀਡੈਂਟ ਹੋ ਗਿਆ ਉਹਦਾ ਕਲੇਮ ਨਹੀਂ ਮਿਲਿਆ ਜਾਂ ਕੰਮ ਕਰਦੇ ਸੱਟ ਪੇਟ ਲੱਗੀ ਸੀ ਉਹਦੇ ਬੈਨੀਫਿਟ ਨਹੀਂ ਮਿਲੇ, ਬੱਤੀ ਸਾਲ ਦਾ ਤਜਰਬਾ ਹੈ ਜਸ ਜੌਹਲ ਉਹਨਾਂ ਦਾ। ਜੌਹਲ ਲੀਗਲ ਸਰਵਿਸਿਜ਼ ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਜ਼ੀਰੋ ਜ਼ੀਰੋ ਦੋ ਪੰਜ ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਪਿੰਡ ਸਾਹਿਬ, ਜਿੱਥੇ ਮਹਿੰਗਾਈ ਨੇ ਲੱਕ ਤੋੜਿਆ ਪਿਆ ਸਾਰਾ ਕੁਝ, ਹਿਲਜੁਲ ਹੋਈ ਪਈ ਆ। ਸੋ ਉਹਦੇ ਚੱਲਦੇ ਹੀ ਜਿਹੜੇ ਵੱਡੇ ਸ਼ਹਿਰ ਨੇ, ਜੇ ਕੈਨੇਡਾ ਦੀ ਗੱਲਬਾਤ ਕਰੀਏ, ਉੱਥੇ ਅਪਾਰਟਮੈਂਟਸ ਤੇ ਕੰਡੋਮੀਨੀਅਮ ਦੇ ਕਿਰਾਏ ਦੇ ਵਿੱਚ ਕਾਫੀ ਕਮੀ ਦੇਖਣ ਨੂੰ ਮਿਲ ਰਹੀ ਹੈ। ਕੀ ਖਬਰ ਹੈ ਪ੍ਰੈਜ਼ੀਡੈਂਟ ਸਾਹਿਬ?
ਪਿੰਦਰ ਜੀ, ਜੇਕਰ ਅਸੀਂ ਕੌਂਡੋ ਮਾਰਕੀਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਕਮੀ ਤਾਂ ਜ਼ਰੂਰ ਹੋਈ ਹੈ, ਪਰ ਇਹਨੂੰ ਅਸੀਂ ਬਹੁਤ ਵੱਡੀ ਕਮੀ ਨਹੀਂ ਦੱਸ ਸਕਦੇ। ਥੋੜ੍ਹੀ ਜਿਹੀ ਕਮੀ ਜਿਹੜੀ ਆ ਕੌਂਡੋ ਮਾਰਕੀਟ ਦੇ ਵਿੱਚ, ਜਿਹੜੇ ਕਿਰਾਏ ਨੇ, ਜਿਹੜੀ ਰੈਂਟਲ ਮਾਰਕੀਟ ਹੈ, ਸੋ ਉਹਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਜੋ ਰਿਪੋਰਟ ਕੌਂਡੋ ਰੈਂਟਸ ਨੂੰ ਲੈ ਕੇ ਜਿਹੜੀ ਹਾਈਲੀ ਜਿਹੜੇ ਡੈਂਸਲੀ ਪੋਪੂਲੇਟਡ ਰੀਜਨ ਹੈ, ਉਹਦੇ ਵਿੱਚ ਇਹ ਅਰਬਨਾਈਜੇਸ਼ਨ ਵੱਲੋਂ ਜਿਹੜੀ ਆ ਦਿੱਤੀ ਗਈ ਹੈ। ਸੋ ਇਹਨਾਂ ਨੇ ਦੱਸਿਆ ਕਿ ਗ੍ਰੇਟਰ ਟੋਰਾਂਟੋ ਤੇ ਜਿਹੜਾ ਹੈਮਿਲਟਨ ਏਰੀਆ ਆ, ਇਹਦੇ ਵਿੱਚ ਇੱਕ ਪੁਆਇੰਟ ਦੋ ਫੀਸਦੀ ਦੀ ਜਿਹੜੀ ਕਮੀ ਹੈ ਜਿਹੜੇ ਰੈਂਟ ਦੇ ਵਿੱਚ, ਉਹ ਸੈਕਿੰਡ ਕੁਆਟਰ ਦੇ ਵਿੱਚ ਆਈ ਹੈ। ਅਗਰ ਪਿਛਲੇ ਸਾਲ ਨਾਲੋਂ ਅਸੀਂ ਕੰਪੇਅਰ ਕਰੀਏ ਤਾਂ ਇੱਕ ਪੁਆਇੰਟ ਦੋ ਫੀਸਦੀ ਦੀ ਕਮੀ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਕਹਿ ਰਹੇ ਨੇ ਵੀ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਐਵਰੇਜ ਜਿਹੜਾ ਰੈਂਟ ਸੀਗਾ ਤਿੰਨ ਡਾਲਰ ਤੇ ਸਤਾਨਵੇਂ ਸੈਂਟ ਪਰ ਸਕੁਅਰ ਫੁੱਟ ਜਾਂ ਸਤਾਈ ਸੌ ਤੀਹ ਡਾਲਰ ਛੇ ਸੌ ਛਿਆਸੀ ਸਕੁਅਰ ਫੁੱਟ ਅਪਾਰਟਮੈਂਟ ਦਾ ਇੱਥੇ ਬਣਦਾ ਸੀਗਾ, ਜਿਹੜਾ ਕਿ ਇਸੇ ਸਮੇਂ ਦੌਰਾਨ ਪਿਛਲੇ ਸਾਲ ਚਾਰ ਡਾਲਰ ਤੇ ਦੋ ਸੈਂਟ ਬਣਦਾ ਸੀਗਾ। ਸੋ ਭਾਵ ਕਿ ਪੰਜ ਕੁ ਸੈਂਟ ਦੀ ਜਿਹੜੀ ਆ ਕਮੀ ਪਰ ਸਕੁਅਰ ਫੁੱਟ ਜਿਹੜੀ ਆ ਆਈ ਹੈ। ਤਾਂ ਥੋੜਾ ਜਿਹਾ ਇਹ ਜ਼ਰੂਰ ਰੈਂਟਲ ਮਾਰਕੀਟ ਦੇ ਵਿੱਚ ਕਮੀ ਦੇਖਣ ਨੂੰ ਮਿਲੀ। ਤਾਂ ਪਿਛਲੇ ਸਮੇਂ ਦੌਰਾਨ ਦੇਖੀ ਤਾਂ ਵੀਹ ਸੌ ਇੱਕੀ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਰੈਂਟਲ ਮਾਰਕੀਟ ਜਿਹੜੀ ਆ ਥੋੜੀ ਜਿਹੀ ਇਸ ਖੇਤਰ ਦੇ ਵਿੱਚ ਘਟੀ, ਨਹੀਂ ਤਾਂ ਵੱਧਦੀ ਹੀ ਜਾ ਰਹੀ ਸੀਗੀ।
ਜੀ।
ਥੋੜਾ ਜਿਹਾ ਪਿਛਾਂਹ ਵੱਲ ਜਾਣ ਦਾ ਜਿਹੜਾ ਰੁੱਖ ਆ ਹੁਣ ਬਣਿਆ। ਸੋ ਇਹ ਬਹੁਤਾ ਜ਼ਿਆਦਾ ਵੱਧਦਾ ਨਹੀਂ ਆ, ਪਰ ਅਗਲੇ ਸਮੇਂ ਦੌਰਾਨ ਦੇਖਦੇ ਆ ਕਿ ਇਹ ਜਿਹੜਾ ਰੈਂਟ ਘਟਣ ਦਾ ਜਿਹੜੀ ਦਰ ਹੈ ਉਹ ਕਿਸ ਤਰ੍ਹਾਂ ਦੀ ਰਹਿੰਦੀ ਹੈ ਜਾਂ ਫਿਰ ਦੁਬਾਰਾ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਹੁਣ ਨਾਲ ਬਿੰਦਰ ਜੀ ਓਲੰਪਿਕ ਦੀ ਗੱਲ ਕਰ ਲਈਏ ਤਾਂ ਇਸ ਸਮੇਂ ਇਹ ਦੇਖੀਏ ਤਾਂ ਚਾਈਨਾ ਜਿਹੜਾ ਆ ਸਭ ਤੋਂ ਉੱਪਰ ਚਲਾ ਗਿਆ ਆ, ਪਹਿਲੇ ਨੰਬਰ ਤੇ ਚਾਈਨਾ ਪਹੁੰਚ ਚੁੱਕਾ ਆ।
ਜੀ।
ਉਹਨਾਂ ਵੱਲੋਂ ਅੱਠ ਗੋਲਡ, ਛੇ ਸਿਲਵਰ, ਦੋ ਬ੍ਰੌਂਜ਼ ਲੈ ਕੇ ਸੋਲਾਂ ਮੈਡਲ ਜਿਹੜੇ ਜਿੱਤੇ ਜਾ ਚੁੱਕੇ ਨੇ। ਜਾਪਾਨ ਦੂਜੇ ਨੰਬਰ ਤੇ ਆ, ਸੱਤ ਗੋਲਡ ਦੇ ਨਾਲ ਦੋ ਜਿਹੜੇ ਸਿਲਵਰ ਨੇ ਤੇ ਤੇਰਾਂ ਮੈਡਲ ਇਹਨਾਂ ਦੇ ਬਣਦੇ ਨੇ। ਫਰਾਂਸ ਤੀਜੇ ਤੇ ਆ, ਛੇ ਜਿਹੜੇ ਗੋਲਡ ਮੈਡਲ ਤੇ ਨੌ ਸਿਲਵਰ ਦੇ ਨਾਲ। ਗ੍ਰੇਟ ਬ੍ਰਿਟੇਨ ਇਹ ਚੌਥੇ ਤੇ ਆ, ਆਸਟ੍ਰੇਲੀਆ ਪੰਜਵੇਂ ਤੇ ਆ, ਛੇ ਗੋਲਡ ਤੇ ਚਾਰ ਸਿਲਵਰ, ਸਾਊਥ ਕੋਰੀਆ ਛੇਵੇਂ ਤੇ ਆ।
ਜੀ।
ਤੇ ਇਹਦੇ ਵਿੱਚ ਜੇਕਰ ਅਮਰੀਕਾ ਦੇਖੀਏ ਸੱਤਵੇਂ ਨੰਬਰ ਤੇ ਚੱਲ ਰਿਹਾ, ਟੋਟਲ ਮੈਡਲ ਤਾਂ ਕਾਫੀ ਨੇ ਪਰ ਗੋਲਡ ਇਹਨਾਂ ਕੋਲ ਘੱਟ ਨੇ। ਕੈਨੇਡਾ ਨੌਵੇਂ ਨੰਬਰ ਤੇ ਆ ਚੁੱਕਾ ਆ, ਦੋ ਕੈਨੇਡਾ ਦੇ ਕੋਲ ਗੋਲਡ ਨੇ, ਦੋ ਸਿਲਵਰ ਨੇ, ਦੋ ਇਹਨਾਂ ਕੋਲ ਬ੍ਰੌਂਜ਼ ਨੇ। ਤੇ ਇੱਕ ਜਿਹੜਾ ਇਹਨਾਂ ਨੇ ਸਿਲਵਰ ਮੈਡਲ ਕੱਲ੍ਹ ਜਿੱਤਿਆ ਆ, ਉਹ ਜਿੱਤਿਆ ਨੇ ਰਗਬੀ ਦੇ ਵਿੱਚ। ਸੋ ਨਿਊਜ਼ੀਲੈਂਡ ਕੋਲੋਂ ਇਹ ਫਾਈਨਲ ਹਾਰ ਗਏ ਨੇ, ਨਹੀਂ ਤਾਂ ਗੋਲਡ ਬਣਦਾ ਸੀਗਾ। ਨਿਊਜ਼ੀਲੈਂਡ ਨੇ ਰਗਬੀ ਦੇ ਵਿੱਚ ਔਰਤਾਂ ਦੇ ਵਿੱਚ ਜਿਹੜੀ ਵੂਮਨਸ ਰਗਬੀ ਹੁੰਦੀ ਆ, ਉੱਨੀ ਬਾਰਾਂ ਦੇ ਨਾਲ ਕੈਨੇਡਾ ਨੂੰ ਹਰਾਇਆ ਆ ਤੇ ਇਹ ਹਾਰ ਤੋਂ ਬਾਅਦ ਜਿਹੜਾ ਸੀ ਕੈਨੇਡਾ ਦੀ ਝੋਲੀ ਦੇ ਵਿੱਚ ਇੱਕ ਹੋਰ ਸਿਲਵਰ ਮੈਡਲ ਜਿਹੜਾ ਪਿਆ ਆ।
ਜੀ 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 ਸੋ ਮੇਰੇ ਖਿਆਲ ਲਾਸਟ ਓਲੰਪਿਕ ਦੇ ਸ਼ਾਇਦ ਇਹ ਚੈਂਪੀਅਨ ਨੇ ਤੇ ਚਲੋ ਹਾਰ ਜਿੱਤ ਬਣੀ ਹੁੰਦੀ ਹੈ ਔਰ ਜਿਹੜਾ ਜਿੰਨੀ ਮਿਹਨਤ ਕਰਕੇ ਆਉਂਦਾ, ਕਈ ਵਾਰ ਮੈਚ ਦੇ ਵਿੱਚ ਤੁਹਾਡੇ ਕੋਲ ਉੱਦਾਂ ਦਾ ਸਮਾਂ ਕਈ ਵਾਰ ਜਿਹੜਾ ਹੈ ਗੋਲ ਕਰਨ ਦੇ ਉਹ ਚੀਜ਼ੇ ਮੌਕੇ ਖੁੰਝ ਜਾਂਦੇ ਨੇ। ਚਲੋ ਫੇਰ ਵੀ ਇਸੇ ਤਰ੍ਹਾਂ ਜੇ ਭਾਰਤੀ ਹਾਕੀ ਦੀ ਗੱਲਬਾਤ ਕਰੀਏ ਪ੍ਰਧਾਨ ਸਾਹਿਬ, ਬੜੀਆਂ ਉਮੀਦਾਂ ਲੱਗੀਆਂ ਹੋਈਆਂ ਨੇ ਹਜੇ ਵੀ, ਔਰ ਦੇਖਦੇ ਹਾਂ ਆਉਣ ਵਾਲੇ ਜਿਹੜੇ ਮੈਚਿਸ ਹੋਣਗੇ ਉਹਨਾਂ ਦੇ ਵਿੱਚ ਕੀ ਕੁਝ ਹੁੰਦਾ। ਤੇ ਫਿਲਹਾਲ ਜਿਹੜਾ ਪਿਸਟਲ ਸ਼ੂਟਿੰਗ ਦੇ ਵਿੱਚ ਉਹਦੇ ਵਿੱਚ ਜਿਹੜਾ ਜੁਆਇੰਟ ਮਿਕਸ ਜਿਹੜਾ ਮੈਡਲ ਆਇਆ, ਉਹਦੇ ਵਿੱਚ ਇੱਕ ਪੰਜਾਬੀ ਲੜਕਾ ਵੀ ਹੈ ਤੇ ਅਸੀਂ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਵੀ ਹੈ ਉਹਨਾਂ ਨੂੰ। ਜੀ ਪ੍ਰਧਾਨ ਸਾਹਿਬ, ਤੇ ਹੁਣ ਤੁਹਾਡੇ ਕੋਲ ਇੱਥੇ ਕੁਝ ਹੋਰ ਪ੍ਰਧਾਨ ਸਾਹਿਬ ਕਹਿਣਾ ਚਾਹੁੰਦੇ ਹੋ?
ਆਪਣੇ ਜਿਹੜੇ ਹੋਰ ਅਪਡੇਟਸ ਹੋਣਗੇ ਹਾਕੀ ਨਾਲ ਰਿਲੇਟਡ ਜਾਂ ਇੰਡੀਆ ਦੇ ਵੀ ਕੁਝ ਹੋਣਗੇ, ਆਪਾਂ ਕੱਲ ਨੂੰ ਸ਼ੇਅਰ ਕਰ ਲਾਂਗੇ।
ਜੀ ਜੀ।
ਸੋ ਅੱਜ ਲਈ ਇੱਥੋਂ ਇਜਾਜ਼ਤ ਜਿਹੜੇ ਆ ਦਰਸ਼ਕਾਂ ਤੋਂ ਲੈਂਦੇ ਜੀ।
ਜੀ ਜੀ ਜੀ। ਸੋ।